ਅੰਬ ਦਾ ਅਚਾਰ, ਉਹ ਵੀ ਮਾਂ ਦੇ ਹੱਥਾਂ ਦਾ ਪਾਇਆ ਕੱਚੇ ਅੰਬ ਦਾ ਅਚਾਰ।
ਬਾਬਾ ਜੀ ਨੂੰ ਤਾਂ ਪਹਿਲਾਂ ਯਾਦ ਕਰੋ, ਗੁਰੂ ਮਹਾਰਾਜ ਦਾ ਨਾਮ ਲਵੋ, ਜਿਹੜਾ ਕੰਮ ਕਰਨਾ।
ਹਾਂ, ਕਿ ਆਹ ਮਰਦਬਾਨ, ਅੰਮੀ ਇਹਨੂੰ ਮਰਦਬਾਨ ਕਦੋਂ ਕਹਿੰਦੇ ਆ? ਕਰਦੀਆਂ ਬੁੜੀਆਂ ਅਖੇ ਕੁਵਾਰੇ ਮੁੰਡੇ ਅੰਬ ਨੀ ਟੁੱਕਦੇ, ਹੁਣ ਅਸੀਂ ਕੁਵਾਰੇ ਥੋੜੇ ਰਹਿ ਗਏ, ਸ਼ਰਿਆਂ ਜਾ ਕੇ ਮੈਨੂੰ ਲੱਗਦਾ। ਆਹਾ, ਅੱਜ ਹੀ ਪਰੌਂਠੇ ਹੁਣ ਵੀ ਪੱਚੀ ਖਾ ਜਾਵਾਂ ਮੈਂ ਤਾਂ ਐਂ।
ਵਾਹ ਬਈ ਵਾਹ।
ਤੇ ਅਸੀਂ ਹਾਂ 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 ਕਿਉਂ ਜੀ, ਮੈਂ ਕਿਹਾ ਆਨੰਦ ਹੀ ਏ ਮਹਾਰਾਜ, ਆਨੰਦ ਹੀ ਏ। ਖੜਾ
ਖਾਲਾ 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 ਕਰਦੇ ਬੋਣੀ ਸੰਗਰਾਂਦ ਨਾ ਜਨਾਨੀ ਦੇ ਮੂੰਹ ਨਹੀਂ ਸੁਣੀ ਦੀ ਪੁੱਤ।
ਅੱਛਾ, ਸਤਿ ਸ਼੍ਰੀ ਅਕਾਲ ਪੰਜਾਬੀਓ।
ਹਾਂ,
ਪੰਜਾਬੀਓ, ਗਰਮੀਆਂ ਦਾ ਤੋਹਫਾ ਅਤੇ ਆ ਸੀਜ਼ਨ ਹੈ, ਇਹਦੇ ਵਿੱਚ ਅੰਬ ਦਾ ਅਚਾਰ, ਉਹ ਵੀ ਮਾਂ ਦੇ ਹੱਥਾਂ ਦਾ ਪਾਇਆ ਕੱਚੇ ਅੰਬ ਦਾ ਅਚਾਰ। ਮਾਤਾ ਮੇਰੇ ਨਾਲ ਆ ਤੇ ਅਸੀਂ ਪਾਉਣ ਲੱਗੇ ਹਾਂ ਅੱਜ ਅੰਬ ਦਾ ਅਚਾਰ। ਮਾਂ ਫਿਰ ਪਾਈਏ?
ਪਾਓ ਚਲੋ।
ਕਿਹੜਾ ਅੰਬ ਹੈ ਪਹਿਲਾਂ ਇਹ ਤਾਂ ਦੱਸ ਦੇ।
ਰਾਮ ਕੇਲਾ ਅੰਬ।
ਇਹ ਵਧੀਆ ਹੁੰਦਾ ਵਾ?
ਬਹੁਤ ਵਧੀਆ।
ਆਹ ਕੁਆਲਟੀ ਦੇ ਵਿੱਚ ਅੱਛਾ, ਇਹਦੀ ਚਟਨੀ।
ਇਹ ਚਟਣੀ ਬਣਾਵਾਂਗੇ।
ਚੱਲ ਹੁਣ ਕੀ ਕੀ ਪਾਉਣਾ ਦੱਸੀ ਚੱਲ। ਇਹ ਪਹਿਲਾਂ ਅੰਬ ਦੱਸ ਦੇ ਸਾਰਿਆਂ ਨੂੰ ਕਿੰਨਾ ਵਾ ਇਹ।
ਸੱਤ ਕਿੱਲੋ।
ਸੱਤ ਕਿਲੋ ਅੰਬ ਹੈ, ਪੰਸੇਰੀ ਤੋਂ ਵੱਧ ਆ। ਪਹਿਲਾਂ ਨੂਣ ਖੋਲਾਂ,
ਲੂਣ
ਇੱਕ ਪੈਕਟ ਹੈ। ਕਿੰਨਾ ਪਾਈ ਦਾ ਨੂਣ ਅੰਮੀ ਸੱਤ ਕਿਲੋ ਚ?
ਮਤਲਬ ਦੋ ਕਿੱਲੋ ਗਿਟਕਾਂ ਨਿਕਲ ਗਈਆਂ ਨੇ, ਪੰਜ ਕਿੱਲੋ ਰਹਿ ਕਿਲੋ ਲੂਣ ਟਾਟਾ ਦਾ।
ਹਾਂ, ਪੰਜ ਕਿਲੋ ਰਹਿ ਗਿਆ। ਇੱਕ ਕਿਲੋ ਨਾ ਟਾਟਾ, ਉਹ ਤਾਂ ਜਿਹੜਾ ਮਰਜ਼ੀ ਪਾਓ।
ਨਹੀਂ, ਦੂਜਾ ਖਰਾਬ ਕਰ ਦੇਗਾ।
ਹਾਂ, ਅੱਛਾ, ਦੂਜਾ ਖਰਾਬ ਕਰ ਦੂ ਚਾਰ।
ਹਾਂ, ਸਿੰਦਾ।
ਲਓ ਵੀ ਸੁਣ ਲਓ ਭਾਈ ਜੀ ਨੇ ਅੰਬ ਦਾ ਅਚਾਰ ਪਾਉਣਾ ਹੈ, ਤੁਹਾਨੂੰ ਰੈਸਪੀ ਦੇ ਰਹੇ ਹਾਂ ਅਸੀਂ। ਰੈਸਪੀ ਲੈ ਪਾ ਦਾਂ ਮੈਂ ਆਹ। ਲਓ ਜੀ, ਹੁਣ ਮੈਂ ਕੀ ਪਾਵਾਂ?
ਹੁਣ ਪਾ ਹਲਦੀ, ਮੈਂ ਹਲਦੀ, ਲਾਲ ਮਿਰਚ
ਹਲਦੀ। ਤੇ ਹਲਦੀ ਕਿੰਨੀ ਪਾਉ- ਮਿਰਚਾਂ ਆ ਗਈਆਂ। ਮਿਰਚਾਂ ਕਿੰਨੀਆਂ ਪਾਉਣੀਆਂ ਮੈਂ?
ਸਾਰੀਆਂ ਹੀ।
ਨਹੀਂ, ਕਿੰਨਾ ਵਾ ਇਹ ਦੱਸ ਦੇ ਨਾ ਉਹਨਾਂ ਨੂੰ YouTube ਵਾਲਿਆਂ ਨੂੰ।
ਇਹ ਸਮਾਨ ਅਸੀਂ ਬਾਜ਼ਾਰੋਂ ਧਰਮੇ ਦੀ ਹੱਟੀ ਤੋਂ ਮੰਗਾਇਆ।
ਆਪਾਂ ਉਹਦੀ ਐਡ ਕਰਨੀ ਆ ਦੱਸ। ਜਾਣੀ ਕਿ ਪੰਜ ਕਿਲੋ ਅੰਬਾਂ ਦਾ ਮਸਾਲਾ ਲੈ ਲਵੇ ਹੈ।
ਹਾਂ, ਕਹਿ ਕੇ ਕਹਿ ਕੇ ਪੰਜ ਕਿਲੋ ਅੰਬਾਂ ਦਾ ਮਸਾਲਾ।
ਚਲੋ ਲਓ ਜੀ, ਆ ਲਓ ਪੰਜ ਕਿਲੋ ਅੰਬਾਂ, ਲੂਣ ਪੈ ਗਿਆ, ਮਿਰਚਾਂ ਪੈ ਗਈਆਂ। ਹੁਣ ਹਲਦੀ ਮਾ ਹਲਦੀ ਕਦੋਂ ਪਾਈ ਦੀ ਹੈ ਬਈ?
ਹਲਦੀ, ਹਾਂ, ਅਚਾਰ ਵਿੱਚ ਪਾਈ ਦੀ ਹੈ ਹਲਦੀ।
ਊਂ ਵੀ ਹਲਦੀ ਚੰਗੀ ਹੁੰਦੀ ਹੈ ਬਈ। ਹੂੰ ਹੂੰ ਇਹ ਆ ਹਲਦੀ। ਲਓ ਜੀ, ਇਹ ਵੀ
ਲਓ ਜੀ ਹਲਦੀ।
ਤੇ ਪਰਾਤ ਦਾ ਛੋਟੀ ਆ ਮੈਂ ਪਿਛਲੀ ਵਾਰ ਵੀ ਲੋਕਾਂ ਨੇ ਕਮੈਂਟ ਕੀਤੀ ਸੀ ਪਰਾਤ ਛੋਟੀ ਆ ਤੁਹਾਡੀ। ਲਓ ਜੀ, ਹੁਣ ਮੈਂ
ਹੁਣ ਸੌਂਫ, ਕਲੌਂਜੀ, ਮੇਥੇ।
ਹੂੰ ਇਹਦੇ ਵਿੱਚ ਸੌਂਫ ਆ, ਕਲੌਂਜੀ ਆ ਤੇ ਮੇਥੇ ਆ, ਤਿੰਨ ਚੀਜ਼ਾਂ ਹੈ।
ਮੇਥੇ ਆ।
ਹੁਣ ਆਹ ਪਾ ਦੇਵਾਂ ਸਾਰੇ।
ਹੂੰ ਹੂੰ
ਲਓ ਜੀ, ਸੌਂਫ, ਕਲੌਂਜੀ, ਆ ਜਿਹੜੇ ਕਾਲੇ ਕਾਲੇ ਇਹ ਮੇਥੇ ਆ, ਇਹ ਕਲੌਂਜੀ ਆ।
ਮੇਥੇ, ਕਲੌਂਜੀ।
ਹਾਂ, ਸੌਂਫ ਔਰ ਮੇਥਾ ਔਰ। ਹਾਂ, ਮੇਥੇ ਵੀ ਬੜੇ ਸਵਾਦ ਹੁੰਦੇ ਆ। ਇੱਕ ਮੇਥੇ ਜਿਹੜੇ ਦੂਜੇ ਵੀ ਮੇਥੇ ਵਾਲੀ ਰੋਟੀ ਖਾਈਦੀ ਆ ਉਹ। ਲਓ ਜੀ, ਨੂਣ ਤੇ ਮਿਰਚ ਤੇ ਸਾਰਾ ਅਸੀਂ ਮਸਾਲਾ ਇਹਦੇ ਵਿੱਚ ਪਾ ਦਿੱਤਾ।
ਬਾਬਾ ਜੀ ਨੂੰ ਤਾਂ ਪਹਿਲਾਂ ਯਾਦ ਕਰੋ, ਗੁਰੂ ਮਹਾਰਾਜ ਦਾ ਨਾਮ ਲਵੋ, ਜਿਹੜਾ ਕੰਮ ਕਰਨਾ ਗੁਰੂ ਮਹਾਰਾਜ ਨੂੰ ਯਾਦ ਕਰਕੇ ਕਰੋ, ਸਭ ਕੰਮ ਐਨ ਨੂੰ ਸਿਰੇ ਚੜ੍ਹਦੇ ਆ।
ਹਾਂ ਹਾਂ
ਫਿਰ ਸੱਚਾ ਪਾਤਸ਼ਾਹ ਮਿਹਰਾਂ ਕਰਦਾ, ਬਰਕਤਾਂ ਪਾਉਂਦਾ, ਚੀਜ਼ ਵਧੀਆ ਬਣਦੀ ਏ।
ਹੂੰ ਹੂੰ ਲੈ ਹੁਣ ਇਹ ਚ ਪਾ ਲਾ ਫਿਰ ਅੱਧੇ।
ਪਾ ਲਈਏ ਹਨਾ ਚੱਕ ਕੇ?
ਨਹੀਂ, ਠਹਿਰ ਜਾ ਜੀ, ਹੁਣ ਮਲ ਤਾਂ ਲੈਣ ਦੇ, ਫਿਰ ਕੀ ਫਾਇਦਾ।
ਅੱਛਾ,
ਤੇਲ ਪਾ ਕੇ ਕੱਢਾਂਗੇ ਇਹਦੇ।
ਬਾਕੀ ਆਹ ਮਰਦਬਾਨ, ਅੰਮੀ ਇਹਨੂੰ ਮਰਦਬਾਨ ਕਦੋਂ ਕਹਿੰਦੇ ਆ? ਉਹੀ
ਹਾਂਜੀ, ਇਹ ਪੱਥਰ ਦਾ ਹੁੰਦਾ।
ਇਹ ਮਰਦਬਾਨ ਹੀ ਹੁੰਦਾ ਹੈ।
ਬਾਕੀ ਹਾਂ।
ਇੱਕ ਮਰਦਬਾਨ ਸਾਡੇ ਕੋਲੇ, ਇੱਕ ਆ ਪਿਆ ਆਹ ਡੱਬਾ, ਕੀ ਕਹਿੰਦੇ ਇਹਨੂੰ ਹਨਾ, ਤੇ ਇੱਕ ਆ ਨਿੱਕੀ ਜੀ ਬਾਲਟੀ, ਇਹ ਵੀ ਡੱਬਾ ਹੀ ਆ ਵੈਸੇ।
ਹੂੰ।
ਹੂੰ। ਲਓ ਜੀ, ਮੇਰੇ ਤਾਂ ਮੂੰਹ 'ਚ ਪਾਣੀ ਆਉਣ ਵੀ ਲੱਗ ਗਿਆ। ਸੋ ਇਹ ਦੇਖੋ ਕਿਉਂ ਜੀ, ਆਹ ਕੱਚਾ ਕੱਚਾ ਅੰਬ ਦਾ ਅਚਾਰ ਮੇਰੀ ਮਾਂ ਦੇ ਹੱਥਾਂ ਦਾ ਪਾਇਆ ਹੋਇਆ। ਮੈਂ
ਮੇਰੇ ਆਪਰੇਸ਼ਨ ਹੋਇਆ ਕਰਕੇ ਰਲਦਾ ਨਹੀਂ ਪੂਰਾ।
ਮਾਤਾ ਤੋਂ ਨਾ ਬਾਈਪਾਸ ਹੋਇਆ ਕਰਕੇ ਹੱਥ ਨਾਲ ਚੱਕਿਆ ਜਾਣੀ ਕਿ ਰਲਦਾ ਨਹੀਂਗਾ, ਤੇ ਤਾਂ ਫਿਰ ਆ ਲਓ ਹੁਣ ਆਪਾਂ ਦੋ ਚ ਕਰ ਲਿਆ, ਤਾਂ ਹੀ ਵੀ ਸੋਹਣਾ ਰਲ ਜਵੇ। ਆ ਚਰਮਚੀ ਜੀ ਕਹਿੰਦੇ ਨੇ ਅੰਮੀ ਇਹਨੂੰ ਹਨਾ।
ਹੂੰ।
ਆਹਾ, ਜਸ਼ ਕੈਮਰਾਮੈਨ ਆ ਇਸ ਸਮੇਂ, ਜਸ਼ ਵੀਡੀਓ ਬਣਾਉਂਦਾ। ਜਸ਼ ਮੂੰਹ 'ਚੋਂ ਪਾਣੀ ਤਾਂ ਹੁਣੀ ਆਉਣ ਲੱਗ ਗਿਆ। ਆਹਾ, ਹਜੇ ਸਰਸੋਂ ਦਾ ਤੇਲ, ਸਰਸੋਂ ਅੰਮੀ ਸਰਸੋਂ ਹਨਾ, ਆਪਾਂ ਕਹਿੰਦੇ ਸਰੋਂ, ਪਰ ਸਰਸੋਂ ਕਹਿੰਦੇ ਆ।
ਸਰਸੋਂ ਸਰਸੋਂ।
ਆਹ ਆਪਾਂ ਤਾਂ ਇਹ ਚ ਵੀ ਲਓ ਜੀ। ਆਹਾ ਹੂੰ ਆਹ ਅੰਬ ਦਾ ਅਚਾਰ ਮੰਮੀ ਦੇਖ ਲੈ ਹਨਾ, ਇੰਨਾ ਸਵਾਦ ਆ। ਜਦੋਂ ਬੰਦਾ ਕਿਤੇ ਲਾਂਭ ਜਾਂਦੇ ਆ ਹਨਾ ਗੱਡੀ 'ਚ ਜਾ ਕੇ ਤੇ ਬੱਸਾਂ 'ਚ ਪਹਿਲਾਂ ਲੋਕ ਜਾਂਦੇ ਸੀ, ਪਰੌਂਠਿਆਂ 'ਚ ਚਾਰ ਕਾਹਤੋਂ ਲੈ ਜਾਂਦੇ ਵੀ?
ਪਰੌਂਠੇ ਨਾਲ ਲੈ ਜਾਓ, ਪਰੌਂਠਿਆਂ ਦੇ ਉੱਤੇ ਅੰਬ ਦਾ ਅਚਾਰ, ਨਾਲ ਇੱਕ ਪਿਆਜ਼, ਬਹੁਤ ਬਹੁਤ ਸਵਾਦ ਲੱਗਦੀ ਰੋਟੀ।
ਹਾਂ, ਇੱਕ ਪਿਆਜ਼ ਹੋਵੇ, ਅੰਬ ਦਾ ਅਚਾਰ ਹੋਵੇ ਹਨਾ, ਬੜੀ ਸਵਾਦ ਲੱਗਦੀ ਆ। ਸਹੀ ਗੱਲ ਆ। ਫਿਰ ਤੇ ਜੇ ਨਾਲ ਚਾਹ ਮਿਲ ਜੇ, ਆਏ ਹਾਏ ਹਾਏ ਹਨਾ ਮੰਮੀ, ਨਜ਼ਾਰਾ ਹੀ ਆ।
ਫਿਰ ਤਾਂ ਨਜ਼ਾਰਾ ਹੀ ਹੈ।
ਅੱਛਾ, ਜੇ ਠੰਡ ਹੋਵੇ ਫਿਰ ਗੁੜ ਵਾਲੀ ਚਾਹ ਹੋਵੇ, ਮੈਂ ਕਹਿੰਦਾ ਫਿਰ ਹੂੰ ਕਿਹਦੇ ਕਿਹਦੇ ਮੂੰਹ ਚੋਂ ਪਾਣੀ ਆ ਰਿਹਾ ਦੱਸ ਦਿਓ। YouTube ਵਾਲਿਓ, Facebook ਵਾਲਿਓ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੂਰੀਆਂ ਦੁਨੀਆ 'ਚ ਬੈਠੇ ਹਨਾ, ਕਿੰਨਾ ਸਵਾਦ ਆ ਰਿਹਾ ਫਿਰ, ਆ ਰਿਹਾ ਕਿ ਨਹੀਂ ਆ ਰਿਹਾ? ਆ ਅੰਬ ਦਾ ਅਚਾਰ ਹੋਵੇ। ਮੰਮੀ ਇਹ ਸ਼ੁਰੂ ਤੋਂ ਹੀ ਪਾਇਆ ਜਾਂਦਾ ਵੀ ਅੰਬ ਦਾ ਅਚਾਰ ਹੈ?
ਹੂੰ ਹੂੰ।
ਮੰਮੀ ਉੱਥੇ ਤੁਹਾਡੇ ਪਿੰਡ ਕੌਣ ਬਾਪੂ ਪਾਉਂਦਾ ਹੁੰਦਾ ਸੀ?
ਹਾਂ,
ਬਾਪੂ ਕੋ ਬੀਬੀ ਨਹੀਂ ਪਾਉਂਦੀ ਸੀ?
ਸਾਰੇ ਆਪਣੇ ਰਿਸ਼ਤੇਦਾਰ ਪਾਉਂਦੇ ਆ ਬਾਪੂ।
ਬਾਪੂ ਹੀ ਪਾਉਂਦਾ ਸੀ। ਹੈਂ, ਆ ਲੈ ਹਨਾ, ਹੁਣ ਦੇਖ ਲਾ ਮੰਮੀ ਡੈਡੀ ਚੱਲ ਪਿਆ, ਉਦੋਂ ਬਾਪੂ ਬੇਬੇ ਹੀ ਚੱਲਦਾ ਸੀ ਹਨਾ। ਹੁਣ ਅਗਲਾ ਕਹਿੰਦਾ ਬਾਪੂ, ਬਾਪੂ ਦਾ ਆਪਦੇ ਪਿਓ ਨੂੰ ਕਿਵੇਂ ਕਿਉਂ ਕਹਿ ਲੂ ਬਾਪੂ, ਡੈਡੀ, ਮੰਮੀ ਅੱਜ ਕੱਲ੍ਹ। ਪਰ ਲੱਖੇ ਦੇ ਜਵਾਕ ਅੱਜ ਵੀ ਆਪਦੇ ਪਿਓ ਨੂੰ ਬਾਪੂ ਹੀ ਕਹਿੰਦੇ ਆ। ਲੈ ਵੀ ਆਹਾ ਅੰਬ ਦਾ ਅਚਾਰ ਹੋਵੇ ਰੈਸਪੀ। ਲੈ ਮੈਂ ਪਾਈਏ ਤੇਲ। ਹੁਣ ਆਪਾਂ ਅੱਜ ਪਾ ਲਿਆ, ਹੁਣ ਸਾਲ ਖਾਵਾਂਗੇ ਅਗਲੀ ਫੇਰ ਹਨਾ। ਇਹ ਜੂਨ ਚ ਹੀ, ਬਰਸਾਤਾਂ 'ਚ ਹੀ ਪੈਂਦਾ ਹੈ।
ਹੂੰ। ਇਹ ਜੂਨ ਜੁਲਾਈ ਚ ਨਵਾਂ ਅੰਬ ਕੱਚਾ।
ਨਵਾਂ
ਹੁਣ ਤਾਂ ਅੰਬ ਐਤਕੀ
ਬਹੁਤ ਜ਼ਿਆਦਾ ਆਇਆ।
ਨਹੀਂ, ਹੁਣ ਤਾਂ ਬਸ ਐਤਕੀ ਘੱਟ ਏ।
ਨਹੀਂ ਨਹੀਂ, ਅੰਬ ਬੜਾ ਅੱਛਾ।
ਅਸੀਂ ਅੰਬ ਲੈਣ ਗਏ ਤੇ ਉੱਥੇ ਭਿੱਜ ਗਏ ਪੂਰੇ।
ਆ ਲੈ ਦੱਸੀ ਕਿੰਨਾ ਕੁ ਪਾਉਣਾ, ਸਾਰਾ ਹੀ?
ਹੂੰ।
ਲਓ ਜੀ, ਸਰੋਂ ਦਾ ਤੇਲ ਪਾ ਦਿੱਤਾ ਗਿਆ, ਜਿਹਦੇ ਨਾਲ ਮੇਨ ਅਚਾਰ ਬਣਨਾ ਹੈ। ਤੇ ਹੁਣ ਆਹ ਹੱਥ ਕਿਸੇ ਦੇ ਮੂੰਹ ਤੇ ਲਾ ਦੇਵਾਂ, ਫਿਰ ਦੇਖ ਲਓ ਕੀ ਹਾਲ ਹੋਊ। ਅੰਮੀ ਉਧਰ ਝੱਗੇ ਦੇ ਭੈਣ ਨੂੰ ਗੱਲ ਆ। ਲੈ ਦੱਸੀ ਕਿੰਨਾ ਕੁ ਪਾਉਣਾ, ਸਾਰਾ ਹੀ?
ਬਸ।
ਹੈ।
ਫਿਰ ਪਾਉਂਦੇ ਹਾਂ ਹੋਰ।
ਅੱਛਾ, ਫਿਰ ਹੋਰ ਰੁਕਣਾ ਪੈਣਾ ਵੀ ਪਹਿਲਾਂ।
ਚੱਲ ਲਾ।
ਹਰਲਾਵਾਂ। ਓਕੇ, ਤੂੰ ਚਾਰ ਦੀ ਮੈਂ ਕੋਈ ਗੱਲ ਸੁਣਾ, ਮੈਂ ਮੈਂ ਤੇਰੇ ਨਾਲ ਤੇ ਮਦਦ ਕਰਾਈ ਜਾਣਾ। ਹੂੰ ਅੰਮੀ, ਪਹਿਲਾਂ ਲੋਕ ਸਬਜ਼ੀ ਸਬਜ਼ੀ ਨਹੀਂ ਬਣਾਉਂਦੇ ਸੀ, ਹਨਾ?
ਨਾ ਨਾ।
ਹੂੰ ਇੰਨੇ ਲੋਕਾਂ ਕੋਲ ਇੰਨੇ ਸਾਧਨ ਨਹੀਂ, ਪੈਸਾ ਹਨਾ ਨਹੀਂ ਸੀ ਉਦੋਂ, ਕਿਹੜਾ ਪੀਜ਼ੇ ਬਰਗਰ ਜਾਂ ਹਨਾ ਚੱਲਦੇ ਸੀ।
ਆ ਅੰਬ ਜਾਣਾ, ਅੰਬ ਤੋੜ ਲਿਆਉਣੇ।
ਹੂੰ ਕਿੱਥੋਂ?
ਆਪਣੇ ਬੜੇ ਹੁੰਦੇ ਸੀ ਦਰਖਤ ਅੰਬਾਂ ਦੇ ਬੂਟੇ।
ਪਿੰਡੋਂ ਹੈ? ਅੱਛਾ, ਬਸ ਉਦੋਂ ਅੰਬ ਵੀ ਨਹੀਂ ਮੁੱਲ ਮਿਲਦੇ ਹੋਣੇ, ਹਨਾ?
ਨਾ ਨਾ, ਤੋੜ ਲਿਆਉਣੇ ਅੰਬ, ਅੰਬ ਟੁੱਕ ਕੇ।
ਹੂੰ ਤੇ ਪਾ ਦੇਣਾ ਹੈ। ਤੇ ਮੈਂ ਮੈਨੂੰ ਤਾਂ ਟੁੱਕਣ ਕਿਉਂ ਨਹੀਂ ਦਿੰਦੀ ਐ ਕਿ ਫਿਰ ਤੂੰ ਟਿਕਾ ਕੇ ਲਿਆਈ, ਕਾਰਨ ਕੀ ਆ? ਮੈਂ ਟਿਕਾ ਕੇ ਲਿਆਈ।
ਨਹੀਂ ਪੁੱਤ, ਪੁੱਤ ਜਦੋਂ ਤੇਰਾ ਵਿਆਹ ਹੋ ਗਿਆ ਨਾ, ਤੇਰੀ ਬਹੂ ਆ ਗਈ, ਫਿਰ ਕੋਈ ਡਰ ਨਹੀਂ।
ਹੂੰ ਹੂੰ ਅੱਛਾ, ਉਹਨਾਂ 'ਚ ਡਰ ਆ?
ਹਾਂ, ਕੁਆਰੇ ਮੁੰਡੇ ਟੁੱਕਦੇ ਨਹੀਂ ਅੰਬ।
ਦੇਖ ਲਓ ਕਿੱਡੇ ਕਿਹੋ ਜਿਹੇ ਵਹਿਮ ਕਰਦੀਆਂ ਬੁੜੀਆਂ, ਅਖੇ ਕੁਆਰੇ ਮੁੰਡੇ ਅੰਬ ਨੀ ਟੁੱਕਦੇ। ਹੁਣ ਅਸੀਂ ਕੁਆਰੇ ਥੋੜੇ ਰਹਿ ਗਏ, ਸ਼ਰਿਆਂ 'ਚ ਆ ਗਏ ਮੈਨੂੰ ਲੱਗਦਾ। ਲੈ ਵੀ ਪਾਈਏ।
ਪਾ ਤੇਲ ਹੋਰ ਪਾ ਦੇ।
ਹੋਰ ਪਾਉਣਾ? ਅੱਛਾ, ਲਓ ਜੀ ਤੇਲ ਹੋਰ। ਆਹਾ, ਲੈ ਵੀ ਖਾਸ ਤੌਰ ਤੇ ਇਹ ਵੀਡੀਓ ਬੀਬੀਆਂ ਮਾਈਆਂ ਨੇ ਜਿਹੜੀਆਂ ਬਾਹਰ ਉਹਨਾਂ ਨੇ ਦੇਖਣੀ ਆ। ਸੋ ਦੱਸਿਓ ਭੈਣਾ, ਕਿਹੜੇ ਕਿਹੜੇ ਆਪਦੇ ਪਿੰਡ ਪਾਉਂਦੇ ਰਹੀਆਂ ਨੇ ਤੇ ਕੌਣ ਅੱਜ ਵੀ ਪਾਉਂਦਾ ਹੈ ਬਾਹਰ ਵਾਲੇ ਖਾਸ ਤੌਰ ਤੇ। ਹੂੰ ਲੈ ਚੱਕ ਮਾ। ਆਹਾ, ਅੱਜ ਹੀ ਪਰੌਂਠੇ ਹੁਣ ਵੀ ਪੱਚੀ ਖਾ ਜਾਵਾਂ ਮੈਂ ਤਾਂ, ਐਂ ਜੀ ਕਰੀ ਜਾਂਦਾ।
ਵਾਹ ਬਈ ਵਾਹ। ਆ ਦੇਖ, ਲਾ ਕੇ ਦੇਨੀ ਆ।
ਅੱਛਾ, ਆਹਾ, ਵਾਹਿਗੁਰੂ ਵਾਹਿਗੁਰੂ
ਥੱਲੇ। ਵਾਹਿਗੁਰੂ।
ਵਾਹਿਗੁਰੂ। ਆ ਦਿਖਾ। ਆਹਾ ਹਾ, ਹੂੰ ਜੱਜ ਨਾਲੇ ਵੀਡੀਓ ਬਣਾਈ ਜਾਂਦਾ, ਨਾਲੇ ਮੂੰਹ 'ਚ ਪਾਣੀ ਆਈ ਜਾਂਦਾ ਤੇ ਅਸੀਂ ਹਾਂ ਹਾਂ ਹਾਂ। ਕਿਉਂ ਜੀ? ਮੈਂ ਕਿਹਾ ਆਨੰਦ ਹੀ ਏ ਮਹਾਰਾਜ, ਆਨੰਦ ਹੀ ਏ। ਆਹਾ, ਲਓ ਜੀ, ਇੱਧਰ ਪੈ ਗਿਆ ਸੂ। ਲੈ ਆਪਾਂ ਨਾ
ਪਾ ਦੇ ਹੁਣ ਤੇਲ, ਪਾ ਹੋਰ।
ਲਓ ਜੀ, ਪਾਉਂਦੇ ਆ। ਇਹ ਪੈਂਦਾ ਵੀ ਕੱਚੇ ਅੰਬ ਦਾ ਹੀ ਹੈ, ਹੈਂ?
ਹੂੰ।
ਹੁਣ ਤਾਂ ਜ਼ਮਾਨਾ ਅਗਲੇ ਜਦੋਂ ਕਹਿੰਦੇ ਜਦੋਂ ਮਰਜ਼ੀ ਪਾ ਲਓ, ਇਹਦਾ ਤੂੰ ਹੀ ਕਹੇ ਨਹੀਂ ਵੀ ਐਂ ਪਾਉਣਾ ਜਦੋਂ ਜਦੋਂ ਮੀਂਹ ਆਹ ਰੁੱਤ। ਪਾਵਾਂ ਹੋਰ ਤੇਲ?
ਪਾ ਦੇ ਤੇਲ, ਆਪਾਂ ਸਾਰਾ ਮੁਕਾ ਦੇਣਾ।
ਅੱਛਾ, ਆ ਲੈ ਚੱਕ।
ਚੱਲ
ਨੰਨੂ ਨੇ ਵੀਡੀਓ ਵੇਖ ਲੈਣੀ ਅੰਮੀ, ਹੁਣ ਕਹਿਣਾ ਨਾਨੀ ਚਾਰ ਪਾ ਲਿਆ। ਦੂਜਾ ਵੀ ਹੋਰ ਹੁਣ ਆ ਭਰ ਗਿਆ।
ਇਹ ਭਰ ਗਿਆ, ਬਸ ਉਹ ਭਰ ਦੇਣਾ ਆਪਾਂ ਨੱਕੋ ਨੱਕ, ਉਹਦੇ ਵਿੱਚੋਂ ਜੱਗੀ ਨੂੰ ਦੇ ਹੋਣਾ।
ਤੇ ਅੱਜ ਮਰਦਬਾਨ ਚ ਨਹੀਂ ਪਾਉਣਾ?
ਨਾ, ਹਵਾ ਨਹੀਂ ਲੱਗਦੀ, ਮੂੰਹ ਛੋਟਾ।
ਓਕੇ, ਪਾ ਹੋਰ ਤੇਲ ਪਾਵਾਂ ਬਸ?
ਰੱਖ ਤੇਲ ਪਾ ਦੇ ਇਹਦੇ ਚ ਥੋੜਾ ਜਿਹਾ ਮਸਾਲਾ ਜਿਹਾ
ਪਾ ਦਈਏ, ਪਾ ਦਾਂ?
ਪਾ ਦੇ, ਪਾ ਦੇ।
ਪਰ ਜਿਹੜਾ ਮਾਂ ਦੇ ਹੱਥਾਂ ਦਾ ਬਣਿਆ ਅਚਾਰ ਆ ਨਾ, ਥੱਲੇ ਹੋ ਜਾਣਾ ਮਤਲਬ ਕਿਉਂ?
ਇਹ ਕੱਲ ਨੂੰ ਥੱਲੇ ਹੋ ਜਾਣਾ, ਨੀਵਾਂ ਹੋ ਜਾਏਗਾ ਨਾ। ਹਾਂ,
ਕੀ ਵੀ ਇਹ ਚੋਂ ਫਿਰ ਕਿਵੇਂ ਹੋ ਜੂ ਨੀਵਾਂ?
ਇਹ ਪੁੱਤ ਨੀਵਾਂ ਹੋ ਜੂ।
ਆ ਜਿਹੜਾ ਹਾ ਹੈ,
ਹਾਂ, ਇਹ ਅੱਧੀ ਬਾਲਟੀ ਹੋ ਜਾਣੀ ਕੱਲ ਨੂੰ।
ਨਹੀਂ ਕੀ ਫਿਰ ਇਹ ਕਿਵੇਂ ਪਾਣੀ ਨਿਕਲ ਜੂ?
ਨਹੀਂ, ਪਾਣੀ ਨਹੀਂ, ਇਹ ਪੁੱਤ ਜਦੋਂ ਮਾੜਾ ਜਿਹਾ ਵੀ ਢਿੱਲਾ ਹੋ ਜਾਂਦਾ ਨਾ, ਫਿਰ ਨੀਵਾਂ ਹੋ ਜਾਣਾ।
ਤੇਲ। ਹੂੰ ਓਕੇ, ਆਹਾ, ਖਾ ਲਾ।
ਖਾ ਲਾ, ਖਾ ਲਾ, ਖਾ ਲਾ, ਕਰਦੇ ਬੋਣੀ।
ਹੂੰ ਐਂ ਕਾ ਤੂੰ ਮੇਰੇ ਤੋਂ ਬੋਣੀ ਕਾਹਤੋਂ ਕਰਾਉਣੀ ਨੇ ਵੀ ਤੂੰ ਕਰ ਮੇਰੇ ਸੰਗਰਾਂਦ ਦੱਸ ਬਣ ਕੀ?
ਆ, ਉਹ ਮਹੀਨਾ।
ਕਿਉਂ?
ਸੰਗਰਾਂਦ ਨਾ ਜਨਾਨੀ ਦੇ ਮੂੰਹ ਨਹੀਂ ਸੁਣੀਦੀ ਪੁੱਤ।
ਅੱਛਾ।
ਹਾਂ, ਜਦੋਂ ਜਦੋਂ ਨਵਾਂ ਮਹੀਨਾ ਚੜ੍ਹਨਾ ਹੋਵੇ ਨਾ।
ਅੱਛਾ ਅੱਛਾ, ਉਹਨੂੰ ਬੰਦਾ ਹੀ ਦੱਸੇ ਹੈਂ।
ਹਾਂ।
ਬਸ।
ਬਸ।
ਲਓ ਜੀ, ਧੰਨਵਾਦ ਪੰਜਾਬੀਓ, ਰੈਸਪੀ ਤੁਸੀਂ ਨੋਟ ਕਰ ਲਈ, ਮਾਤਾ ਦੇ ਹੱਥਾਂ ਦਾ ਅਚਾਰ ਕਿਵੇਂ ਪੈਣਾ। ਧੰਨਵਾਦ, ਸਤਿ ਸ਼੍ਰੀ ਅਕਾਲ।